ਤੇਰੀ ਲੋੜ ਸਾਹਿਬਾ।
ਜਿਵੇਂ ਪੱਤਾ ਪੱਤੇ ਦੇ ਨਾਲ ਟਾਹਣੀ ਵੇ ਸਾਗਰਾਂ ਦਾ ਪਾਣੀ, ਵੇ ਏਦਾਂ ਤੇਰੀ ਲੋੜ ਸਾਹਿਬਾ।
ਚੰਨ ਤੇ ਚਕੋਰ ਵਾਲਾ ਰਿਸ਼ਤਾ ਬਣਾ ਦੇਵੀਂ।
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 ਆਵਾਂ ਤੇਰੇ ਕੋਲ ਉਹੀ ਰਸਤੇ ਤੂੰ ਪਾ ਦੇਵੀਂ।
ਆਵਾਂ ਤੇਰੇ ਕੋਲ ਉਹੀ ਰਸਤੇ ਤੂੰ ਪਾ
ਇਹ ਸੀ ਜੀ ਆਪਣੇ, ਦੇਖੋ ਕਿੰਨਾ ਖੂਬਸੂਰਤ ਗੁਰੂ ਸਾਹਿਬ ਦਾ ਦਰਬਾਰ, ਠੀਕ ਹੈ ਜੀ, ਗੋਰਾਇਆਂ ਦੇ ਵਿੱਚ ਆ ਇਹ।
ਜਿਵੇਂ ਪੱਤਾ ਪੱਤੇ ਦੇ ਨਾਲ ਟਾਹਣੀ ਤੇ ਸਾਗਰਾਂ ਦਾ ਪਾਣੀ, ਵੇ ਏਦਾਂ ਤੇਰੀ ਲੋੜ ਸਾਹਿਬਾ।
ਸਾਂਝ ਪ੍ਰੀਤ ਦੇ ਸੁਆਮੀ ਗੁਰੂ ਪਿਆਰਿਆ।
ਸਾਂਝ ਪ੍ਰੀਤ ਦੇ ਸੁਆਮੀ ਗੁਰੂ ਪਿਆਰਿਆ।
ਨਜ਼ਰਾਣੇ ਵਾਲਾ ਤਾਰੂ ਜੀ ਮੈਂ ਲੱਖਾਂ ਨੂੰ ਹੈ ਤਾਰਿਆ।
ਨਜ਼ਰਾਣੇ ਵਾਲਾ ਤਾਰੂ ਜੀ ਮੈਂ ਲੱਖਾਂ ਨੂੰ ਹੈ ਤਾਰਿਆ।
ਸਾਂਝ ਪ੍ਰੀਤ ਦੇ ਸੁਆਮੀ ਗੁਰੂ ਪਿਆਰਿਆ।
ਸਾਂਝ ਪ੍ਰੀਤ ਦੇ ਸੁਆਮੀ ਗੁਰੂ ਪਿਆਰਿਆ।
ਨਜ਼ਰਾਣੇ ਵਾਲਾ ਤਾਰੂ ਜੀ ਮੈਂ ਲੱਖਾਂ ਨੂੰ ਹੈ ਤਾਰਿਆ।
ਨਜ਼ਰਾਣੇ ਵਾਲਾ ਤਾਰੂ ਜੀ ਮੈਂ ਲੱਖਾਂ ਨੂੰ ਹੈ ਤਾਰਿਆ।
ਮੈਂ ਤਾਂ ਤੇਰਾ, ਮੈਂ ਤੇਰਾ ਹੋਣਾ ਚਾਹਾਂ, ਤੇਰਾ ਹੀ ਦਿੱਤਾ ਗਾਵਾਂ, ਨਾ ਭੁੱਖ ਕੋਈ ਹੋਰ ਸਾਹਿਬਾ। ਜਿਵੇਂ ਪੱਤਾ ਪੱਤੇ ਦੇ ਨਾਲ ਟਾਹਣੀ ਤੇ ਸਾਗਰਾਂ ਦਾ ਪਾਣੀ, ਨੀ ਏਦਾਂ ਤੇਰੀ ਲੋੜ ਸਾਹਿਬਾ।
ਜਿਵੇਂ ਪੱਤਾ ਪੱਤੇ ਦੇ ਨਾਲ ਟਾਹਣੀ ਤੇ ਸਾਗਰਾਂ ਦਾ ਪਾਣੀ, ਵੇ ਏਦਾਂ ਤੇਰੀ ਲੋੜ ਸਾਹਿਬਾ।
ਰਹੇ ਤਨ ਦੀ ਸੁਆਸਾਂ ਵਾਲੀ ਤਾਣੀ, ਮੈਂ ਜਪਾਂ ਤੇਰੀ ਬਾਣੀ, ਨਾ ਮੰਗਾਂ ਕੁਝ ਹੋਰ ਸਾਹਿਬਾ ਜੀ।
ਪੱਤਾ ਪੱਤੇ ਦੇ ਨਾਲ ਟਾਹਣੀ ਤੇ ਸਾਗਰਾਂ ਦਾ ਪਾਣੀ, ਵੇ ਏਦਾਂ ਤੇਰੀ ਲੋੜ ਸਾਹਿਬਾ।
ਜਿਵੇਂ ਪੱਤਾ ਪੱਤੇ ਦੇ ਨਾਲ ਟਾਹਣੀ ਤੇ ਸਾਗਰਾਂ ਦਾ ਪਾਣੀ, ਵੇ ਏਦਾਂ ਤੇਰੀ ਲੋੜ ਸਾਹਿਬਾ ਜੀ।
ਜਿਵੇਂ ਪੱਤਾ ਪੱਤੇ ਦੇ ਨਾਲ ਟਾਹਣੀ ਤੇ ਸਾਗਰਾਂ ਦਾ ਪਾਣੀ, ਵੇ ਏਦਾਂ ਤੇਰੀ ਲੋੜ ਸਾਹਿਬਾ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਚਲਿਏ। ਵਾਹਿਗੁਰੂ ਸੱਚਾ ਪਾਤਸ਼ਾਹ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਆਇਓ ਸਤਿਗੁਰੂ ਜੀ ਗਰੀਬਾਂ ਦੀਆਂ ਗਲੀਆਂ, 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 ਆਇਓ
ਤੁਸੀਂ ਦੇਖਿਆ, ਠੀਕ ਹੈ ਜੀ। ਪ੍ਰਸ਼ਾਦ ਲੈ ਲਾ,
ਹੈਂ, ਪ੍ਰਸ਼ਾਦ ਲੈ ਲੈਂਦੇ।
ਇਹ ਦੋ ਕੁ ਦਾਣੇ ਰੱਖੀ।
ਸਾਰੇ ਮੇਰੇ ਨਾਲ ਆ, ਮੈਂ ਤੇਰੇ ਬਾਝੋਂ ਕੱਲੀਆਂ, ਸਾਰੇ ਮੇਰੇ ਨਾਲ ਆ, ਮੈਂ ਤੇਰੇ ਬਾਝੋਂ ਕੱਲੀਆਂ, ਸਾਰੇ ਮੇਰੇ ਨਾਲ ਆ, ਮੈਂ ਤੇਰੇ ਬਾਝੋਂ ਕੱਲੀਆਂ, ਸਾਰੇ ਮੇਰੇ ਨਾਲ ਆ, ਮੈਂ ਤੇਰੇ ਬਾਝੋਂ ਕੱਲੀਆਂ। ਆਇਓ ਸਤਿਗੁਰੂ ਜੀ
ਤੁਸੀਂ ਦੇਖਿਆ, ਦੇਖੋ ਕਿੰਨਾ ਸੋਹਣਾ ਬਣਾਇਆ ਆ ਰਵਿਦਾਸ ਮਹਾਰਾਜ ਜੀ ਦਾ ਸਾਰਾ ਹੀ ਦਰਬਾਰ, ਠੀਕ ਹੈ ਜੀ, ਗੁਰਦੁਆਰਾ। ਖੁਸ਼ੀ ਮਿਲਦੀ ਆ ਰੂਹ ਨੂੰ ਕਿ ਹਾਂਜੀ ਇਹ ਚੀਜ਼ ਵਧੀਆ ਨਾ। ਦੇਖੋ ਖੁਸ਼ੀ ਮਿਲਦੀ ਆ ਇੱਕ ਵੱਖਰੀ ਮਨ ਨੂੰ, ਹਾਂ ਬਈ ਬਹੁਤ ਵਧੀਆ ਦਰਬਾਰ ਰਵਿਦਾਸ ਮਹਾਰਾਜ ਦਾ ਗੁਰਦੁਆਰਾ ਬਣਾਇਆ ਹੈ, ਠੀਕ ਹੈ ਜੀ, ਗੁਰਦੁਆਰਾ ਸਾਹਿਬ, ਠੀਕ ਹੈ ਜੀ। ਤੇ ਪਵਿੱਤਰ ਜਗ੍ਹਾ ਬਹੁਤ ਜ਼ਿਆਦਾ ਆਪਣੀ, ਠੀਕ ਹੈ ਜੀ। ਤੇ ਸਲਾਮ ਆ ਜਿਹੜੇ ਇੱਦਾਂ ਆਪਣੇ, ਠੀਕ ਹੈ ਜੀ, ਪੂਰਾ ਧਿਆਨ ਮਹਾਰਾਜ ਦਾ ਬਾਬਾ ਜੀ ਦਾ ਰੱਖ ਰਹੇ ਆ, ਠੀਕ ਹੈ ਜੀ। ਤੇ ਬਾਕੀ ਤੁਹਾਡੇ ਸਾਹਮਣੇ ਹੀ ਆ, ਬਾਹਰੋਂ ਵੀ ਦੇਖੋ ਕਿੰਨਾ ਸੋਹਣਾ ਲਾਈਟਿੰਗ ਕੀਤੀ ਆ, ਐਨ ਪੂਰਾ ਸਜਾਇਆ ਪਿਆ, ਠੀਕ ਹੈ ਜੀ। ਦੇਖੋ ਕਿੰਨਾ ਸੋਹਣਾ ਸਜਾਇਆ ਪਿਆ ਵੀਰੋ, ਠੀਕ ਹੈ ਜੀ। comment ਕਰਕੇ ਦੱਸਿਓ ਜੀ। ਦੇਖੋ ਕਿੰਨਾ ਸੋਹਣਾ ਨਾ, ਰੂਹ ਨੂੰ ਸ਼ਾਂਤੀ ਮਿਲਦੀ ਦੇਖ ਕੇ ਹੀ। ਤੇ ਹਾਂਜੀ ਨਿਆਣੇ ਅੰਦਰ ਦੇਖੋ ਕਿੰਨੀ ਸ਼ਰਧਾ ਨਾਲ ਆਪਣੇ, ਠੀਕ ਹੈ ਜੀ, ਕਰਨ ਲੱਗੇ ਹੋ ਆ। ਥੱਲੇ ਸੇਵਾ ਚੱਲ ਰਹੀ ਆ, ਠੀਕ ਹੈ ਜੀ। ਤੇ ਬਾਕੀ ਲੰਗਰ ਪਾਣੀ ਚੱਲ ਰਿਹਾ ਬਾਬਾ ਜੀ ਦੇ। ਥੱਲਿਓ ਜਾ ਕੇ ਗੱਲਬਾਤ ਕਰਦੇ ਆ, ਚਲੀਏ ਥੱਲਿਓ ਜਾ ਕੇ ਦਿਖਾ ਲੈਂਦੇ ਆ ਤੁਹਾਨੂੰ ਉੱਪਰਲਾ। ਦੇਖੋ ਕਿੰਨਾ ਸੋਹਣਾ ਬਣਾਇਆ ਆ, ਠੀਕ ਹੈ ਜੀ। ਤੇ ਬਾਕੀ ਤੁਹਾਡੇ ਸਾਹਮਣੇ ਹੀ ਆ ਕਲੀਅਰ ਉਹ, ਠੀਕ ਹੈ ਜੀ। ਤੇ ਦੇਖੋ ਇੱਥੋਂ ਤੁਹਾਨੂੰ ਕਲੀਅਰ ਦਿਖਦਾ ਹੋਣਾ, ਦੇਖੋ ਸੋਹਣਾ ਬਣਾਇਆ, ਦੇਖੋ ਭਵਨ।
ਇਹ ਆ ਜੀ ਗਰਿਆਂ ਦੇ ਵਿੱਚ। ਚਲਿਏ ਤੇ ਬਾਕੀ ਸੇਵਾ ਕਰ ਰਹੇ ਆ, ਠੀਕ ਹੈ ਜੀ। ਤੇ ਤਿਆਰੀ ਹੋ ਰਹੀ ਆ Gurpurab ਦੀ, ਠੀਕ ਹੈ ਜੀ। 22 ਤਰੀਕ ਨੂੰ ਇੱਥੇ ਆਓ ਆਪਣੇ ਸ਼ੋਭਾ ਯਾਤਰਾ, ਠੀਕ ਹੈ ਜੀ। ਤੇ ਲੰਗਰ ਪਾਣੀ ਚੱਲ ਰਿਹਾ, ਬਾਕੀ ਤੁਹਾਡੇ ਸਾਹਮਣੇ ਹੀ ਆ, ਸੇਵਾ ਕਰ ਰਹੇ ਆ ਲੋਕ। ਦੇਖੋ
ਆ ਹੈਗੀ ਆ ਭੀਮ ਸਾਹਿਬ ਜੀ, ਮੈਂ ਬੰਦ ਕਰ ਲਵਾਂ ਬਾਲਟੀ।
ਸੇਵਾ ਕਰ ਰਹੇ ਆ, ਠੀਕ ਹੈ ਜੀ, ਵੀਰ ਆਪਣੇ, ਠੀਕ ਹੈ। ਕਿੱਦਾਂ ਭਾਜੀ, ਕੀ ਹਾਲ ਆ? ਠੀਕ ਹੈ ਜੀ। ਤੇ ਬਾਕੀ ਇਹੀ ਸੀ, ਬਾਕੀ ਤੁਹਾਡੇ ਸਾਹਮਣੇ ਹੀ ਆ, ਹੌਲੀ ਹੌਲੀ ਤੁਹਾਡੇ ਨਾਲ ਅਪਡੇਟ ਦਿੰਦੇ ਰਵਾਂਗੇ ਸਾਰੀ, ਠੀਕ ਹੈ ਜੀ। ਤੇ ਬਹੁਤ ਜ਼ਿਆਦਾ ਸੋਹਣਾ ਬਣਾਇਆ ਭਵਨ, ਠੀਕ ਹੈ ਜੀ, ਮਹਾਰਾਜ ਜੀ ਦਾ। ਇਹ ਆ ਬਾਹਰਲੀ ਸਾਈਡ ਸਾਰੀ, ਬਹੁਤ ਹੀ ਖੂਬਸੂਰਤ ਆ ਰਵਿਦਾਸ ਮਹਾਰਾਜ ਜੀ ਦੀ ਫੋਟੋ ਅੰਦਰ, ਸ਼ੀਸ਼ੇ ਦੇ ਮੂਹਰੇ ਸ਼ੀਸ਼ਾ ਲੱਗਾ ਵੀਰੋ, ਠੀਕ ਹੈ ਜੀ। ਕਿੱਦਾਂ ਭਾਜੀ? ਤੇ ਬਾਕੀ ਤੁਹਾਡੇ ਸਾਹਮਣੇ ਹੀ ਆ, ਠੀਕ ਹੈ ਜੀ। ਕਿਉਂ ਜੀ, ਸੋਹਣਾ ਬਣਿਆ ਨਾ, ਪੂਰੀ ਰੌਣਕ ਆ ਵੀਰੋ। ਸਹੀ ਦਿਖਾਲੀ ਮਾੜੇ ਏਦਾਂ ਹੀ। ਵਧੀਆ ਸੀ। ਹਲੇ ਤਿਆਰੀ ਹੋ ਰਹੀ ਆ ਵੀਰੋ, ਠੀਕ ਹੈ ਜੀ। ਬਹਿ ਜੀ, ਤਿਆਰੀ ਹੋ ਰਹੀ ਆ ਵੀਰੋ, ਹਲੇ ਦੇਖੋ ਲਾਈਟਿੰਗ ਵਗੈਰਾ ਲੱਗ ਰਹੀ ਆ ਹਲੇ, ਠੀਕ ਹੈ ਜੀ। ਤੇ
ਚੱਲੂ ਕਹਿੰਦਾ ਲੱਗਾ ਹੋਣ ਮੈਂ।
ਥੋੜੇ ਘੱਟ ਗਏ, ਘੱਟ ਗਏ ਹੁਣ ਮਾੜੇ ਜਿਹੇ,
ਕਿੰਨੇ ਆ?
ਥੋੜੇ ਹੀ ਆ, ਘੱਟ ਗਏ ਹੁਣ। ਤੇ ਬਾਕੀ ਤੁਹਾਡੇ ਵੀਰੋ ਸਾਹਮਣੇ ਹੀ ਆ, ਠੀਕ ਹੈ ਜੀ। ਦੇਖੋ ਕਿੰਨਾ ਸੋਹਣਾ ਦਰਬਾਰ ਲੱਗਦਾ ਹਨਾ ਬਾਬਾ ਜੀ ਦਾ, ਰੂਹ ਖੁਸ਼ ਹੁੰਦੀ ਦੇਖ ਕੇ ਕਿ ਹਾਂ ਬਈ, ਹਨਾ ਸਹੀ।
ਹਾਂ, ਨਹੀਂ, ਸਹੀ ਗੱਲ ਹੈ।
ਮੈਂ ਕਿਹਾ ਰੂਹ ਖੁਸ਼ ਹੁੰਦੀ ਦੇਖ ਕੇ ਹਨਾ, ਤਸੱਲੀ ਹੁੰਦੀ ਪੂਰੀ, ਠੀਕ ਹੈ ਜੀ।
ਐਨ ਪੂਰੀ ਪੂਰੀ ਸਹੀ ਗੱਲ ਹੈ। ਚਲੋ ਐਨ ਗੱਲਬਾਤ।
ਤੇ ਗੇਟ ਵਗੈਰਾ ਲੱਗੇ ਹੋ ਹਲੇ, ਇੱਧਰ ਲਾਈਟ ਵਗੈਰਾ ਹੋਰ ਕਰੂਗੇ ਮੇਰੇ ਹਿਸਾਬ ਨਾਲ, ਠੀਕ ਹੈ ਜੀ। ਤੇ ਇੱਦਾਂ ਆ ਜੀ। ਤੇ 22 ਤਰੀਕ ਦੀ ਸ਼ੋਭਾ ਯਾਤਰਾ ਆ, ਤੇ 23 ਤਰੀਕ ਨੂੰ ਆਪਣੇ ਫਿਲੌਰ ਆ, 24 ਤਰੀਕ ਨੂੰ ਫੇਰ ਇੱਥੇ ਫੰਕਸ਼ਨ ਆ, ਠੀਕ ਹੈ ਜੀ, ਅਖੰਡ ਪਾਠ ਹੋਣਾ, ਠੀਕ ਹੈ ਜੀ ਮੇਰੇ ਖਿਆਲ ਨਾਲ। ਤੇ ਬਾਕੀ ਤੁਹਾਡੇ ਸਾਹਮਣੇ ਹੀ ਆ, ਠੀਕ ਹੈ ਜੀ। ਦੇਖੋ ਕਿੰਨੀ ਸ਼ਰਧਾ ਨਾਲ ਤਿਆਰੀ ਕੀਤੀ ਗਈ ਆ ਨਾ, ਲਾਈਟਿੰਗ ਵਗੈਰਾ ਕਿੰਨੀ ਸ਼ਰਧਾ ਨਾਲ ਲਾਈ ਗਈ ਆ, ਗਰਾਂ ਵਾਲੇ ਵੀਰਾਂ ਨੇ ਲਾਈ ਆ ਆਪਣਿਆਂ ਨੇ, ਠੀਕ ਹੈ ਜੀ। ਤੇ ਰੂਹ ਖੁਸ਼, ਵੱਖਰੀ ਰੂਹ, ਜਾਣੀ ਕਿ ਵੱਖਰਾ ਖੁਸ਼ ਹੁੰਦਾ। ਸਾਡੇ ਪਿੰਡ ਵੀ ਤੇ ਤੁਹਾਡੇ ਸਾਹਮਣੇ ਹੀ ਆ ਵੀਰੋ, ਮੁੰਡੇ ਸਵੇਰ ਦੇ ਲੱਗੇ ਆ ਲਾਈਟਿੰਗਾਂ ਨੂੰ ਤੇ ਉੱਥੇ ਲਾਈਟ ਲਾਉਣ, ਠੀਕ ਹੈ ਜੀ। ਤੇ ਬਾਕੀ ਤੁਹਾਡੇ ਜਾ ਕੇ ਦਿਖਾਲਦੇ ਆ, ਲਾਈਟਾਂ ਵਗੈਰਾ ਚੱਲ ਗਈਆਂ ਹੋਣੀਆਂ ਸਾਰੀਆਂ, ਠੀਕ ਹੈ ਜੀ। ਤੇ ਪਿੰਡ ਜਾ ਕੇ ਵੀ ਤੁਹਾਨੂੰ ਉੱਦਾਂ ਸ਼ਾਰਟ ਵੀਡੀਓ ਪਾ ਦਾਂਗੇ, ਠੀਕ ਹੈ। ਸ੍ਰੀ ਫਟ ਖੁੱਲਾ, ਠੀਕ ਹੈ। ਬਾਕੀ ਲੱਗਾ ਨਾ, ਤੇ ਬਾਕੀ ਤੁਹਾਡੇ ਸਾਹਮਣੇ ਹੀ ਆ, ਬਹੁਤ ਹੀ ਜ਼ਿਆਦਾ ਮੁੰਡਿਆਂ ਨੇ ਮਿਹਨਤ ਕੀਤੀ, ਸਾਫ ਪਤਾ ਲੱਗਦਾ ਵੀ ਮਿਹਨਤ ਕੀਤੀ।
ਲੱਗਾ ਲੱਗਾ।
ਇਹ ਚੀਜ਼ ਮਿਹਨਤ ਕਰਨ ਦਾ ਆਨੰਦ ਵੀ ਵੱਖਰਾ ਹੀ ਹੁੰਦਾ, ਕਿਉਂ ਜੀ? ਸਹੀ ਗੱਲ ਹੀ।
ਬਿਲਕੁਲ।
ਆਪਣੇ ਤੇ ਸਾਹਮਣੇ ਸਵੇਰ ਦੇ ਮੁੰਡੇ 10 ਵਜੇ ਲੱਗੇ ਹੋ ਆ, ਹਨਾ?
ਹਾਂ, ਇਦਾਂ ਹੀ ਆ। ਆਪਣੇ ਆਪਣੇ ਗੁਰਦੁਆਰੇ ਦਾ ਨਹੀਂ ਬਣਾਇਆ?
ਆਪਣੇ ਆਹੋ
ਨਹੀਂ, ਉੱਥੇ ਨਹੀਂ ਬਣਾਇਆ।
ਉੱਥੇ ਦਾ ਹੀ ਬਣਾਇਆ ਆ, ਉੱਥੇ ਦਾ ਤੁਸੀਂ ਦੇਖ ਸਕਦੇ ਵੀਰੋ, ਠੀਕ ਹੈ ਜੀ। ਟ੍ਰੇਨ ਫੇਰ ਆ ਗਈ ਮੂਹਰੇ, ਤੇ ਬਣੇ ਰਹੋ ਇੱਥੇ ਬਾਹਰ ਲਾਈਵ ਤੇ ਤੁਹਾਨੂੰ, ਠੀਕ ਹੈ ਜੀ। ਫਲੋਰ ਵਾਲਾ ਵੀ Gurpurab ਸਾਹਿਬ ਦਿਖਾ ਲਾਂਗੇ ਮਹਾਰਾਜ ਦਾ, ਠੀਕ ਹੈ ਜੀ, ਕਿਉਂਕਿ ਭਾਗਾਂ ਵਾਲੇ ਦੇਖਦੇ ਆ ਇਹ ਚੀਜ਼ਾਂ, ਠੀਕ ਹੈ ਜੀ। ਤੇ ਬਾਕੀ ਤੁਹਾਡੇ ਸਾਹਮਣੇ ਹੀ ਆ, ਗ੍ਰਹਿ ਵਾਲਾ ਵੀ 22 ਤਰੀਕ ਨੂੰ ਦਿਖਾ ਲਾਂਗੇ Gurpurab ਰਵਿਦਾਸ ਮਹਾਰਾਜ ਜੀ ਦਾ, ਠੀਕ ਹੈ ਜੀ। 3 ਤਰੀਕ ਨੂੰ ਸਾਡੇ ਪਿੰਡ ਆ, ਉਹ ਵੀ ਦਿਖਾ ਲਾਂਗੇ, ਠੀਕ ਹੈ ਜੀ। ਹੁਣ ਆਪਾਂ ਨੂੰ ਮਾੜਾ ਜਿਹਾ ਰੁਕਣਾ ਪੈਣਾ ਫਾਟਕਾਂ ਤੇ, ਠੀਕ ਹੈ। ਤੇ ਬਾਕੀ ਤੁਹਾਡੇ ਸਾਹਮਣੇ ਹੀ ਆ, ਆਉਂਦੇ ਹੋਏ ਵੀ ਫਾਟਕ ਲੱਗੇ ਸੀ, ਜਾਂਦੇ ਹੋਏ ਵੀ ਲੱਗੇ ਸੀ। ਸਹੀ ਨਹੀਂ ਜੀ?
ਕੀ ਗੱਲ
ਬੋਲੂਗੇ ਹੁਣ
ਦੇਖੀ।
ਦੇਖੋ, ਉਹ ਡਿੱਗਣ ਲੱਗਾ ਸੀ ਮੁੰਡਾ, ਠੀਕ ਹੈ ਜੀ।
ਪੈਰ ਪਾ
ਤੁਹਾਡੇ ਸਾਹਮਣੇ ਹੀ ਆ ਵੀਰੋ, ਠੀਕ ਆ। ਸਹੀ ਲੈ ਥੱਲੇ ਦੀ ਕੱਢੀਏ ਆ, ਫੜੀ ਕੈਮਰਾ ਮੇਰੀ ਨਾ ਬਣਾਈ ਕਰਕੇ
ਨਹੀਂ ਬਣਾਉਣਾ ਤੇਰੀ। ਕੱਢ ਲਾ ਥੱਲੇ ਸਾਨੂੰ।
ਲਾਈਵ ਚੱਲਦਾ
ਚੱਲਦਾ ਆ। ਇੱਥੇ ਵੀ ਜਾ ਕੇ ਆਈਏ ਆਪਾਂ।
ਅੱਤੀ ਖੜਾ ਹੀ ਉਹਦੇ ਕਲਾਕਾਰ ਮੰਦਰ ਆ,
ਕੀ ਮੰਦਰ ਆ? ਆਰਤੀ ਉਰਤੀ ਕਰਦੇ ਨੇ।
ਰਿਸ਼ੀ ਕੁਟੀਆ ਮਹਾਰਾਜ ਜੀ ਦਾ ਮੰਦਰ
ਰਿਸ਼ੀ ਕੁਟੀਆ। 15 ਰਹਿ ਗਏ, 15। ਚੱਲ।
ਆ ਜਾਣੇ ਆ, ਆਹੀ ਪੰਗਾ ਆ ਜਾਣੇ। ਦੇਖੋ ਰਸ਼ ਵੀਰੋ ਗਰਿਆਂ ਦਾ, ਠੀਕ ਹੈ ਜੀ। ਸਾਡੇ ਸਹੀ ਕਿੰਨਾ ਟਾਈਮ ਹੋਇਆ ਹੋਊਗਾ? 8:30, 8:30 ਹੋ ਗਏ ਹੋਣੇ, 8:18 ਹੋ ਗਏ ਜੀ, ਠੀਕ ਹੈ ਜੀ।
8 18।
ਹੁਣ ਗਰਿਆਂ ਵਿਹਲਾ ਆ, ਠੀਕ ਹੈ ਜੀ। ਸਾਡੇ ਸਾਹਮਣੇ ਬਲੌਗ ਜ਼ਰੂਰ ਦੇਖਿਓ ਮੇਰਾ ਵੀਰ, ਠੀਕ ਹੈ ਜੀ।
ਦੁਕਾਨਾਂ ਬੰਦ ਆ।
ਪਤਾ ਨਹੀਂ ਪਬਲਿਕ ਵਿਚਾਰੀ ਤੰਗ ਹੁੰਦੀ ਆ, ਹੋਰ ਕੀ ਹੋਣਾ, ਠੀਕ ਹੈ ਜੀ। ਤੇ ਪੱਟਿਆ ਕਰਿਆ ਦਾ ਸਾਰਾ ਹੀ।
ਸਾਡੇ ਸਾਹਮਣੇ ਹੀ ਆ, ਠੀਕ ਹੈ ਜੀ, ਸਾਰੇ ਹੀ ਗੁਰਾਇਆ ਸ਼ਹਿਰ ਇਸ ਵੇਲੇ ਦਾ ਆ। ਸਾਡੇ ਅੰਮ੍ਰਿਤਸਰ ਦਾ ਬਹੁਤ ਮਸ਼ਹੂਰ ਆ ਵੀਰੋ, ਠੀਕ ਹੈ ਜੀ। ਆਹ ਦੂਜੀ ਸਾਰੀ ਸਾਡੇ ਸਾਹਮਣੇ ਚੱਲ ਰਿਹਾ ਬੰਦ ਹੋਣੇ ਵਾਲਾ ਗੁਰਾਇਆ ਸ਼ਹਿਰ, ਸਾਡਾ ਗੁਰਾਇਆ ਸ਼ਹਿਰ ਜਿੱਥੇ ਦੇ ਅੰਮ੍ਰਿਤਸਰੀ ਆ ਬਹੁਤ ਮਸ਼ਹੂਰ ਆ। ਨਾਲ ਅਗਰਵਾਲ ਹਨਾ ਜੀ, ਹੋਰ ਕੌਣ ਮਸ਼ਹੂਰ ਆ?
ਆਹੋ,
ਭੈਣੀ ਵਾਲੇ, ਠੀਕ ਹੈ ਜੀ। ਸਾਡੇ ਸਾਹਮਣੇ ਸਾਡਾ ਗੁਰਾਇਆ ਸ਼ਹਿਰ ਵੀ ਹੁਣ ਪੂਰਾ ਆ, ਕਿਸੇ ਸ਼ਹਿਰ ਨਾਲੋਂ ਦੂਜਾ ਨਹੀਂ ਹੈਗਾ, ਹਨਾ ਜੀ।
ਚਾਈਨਾ ਟਾਊਨ ਵਾਲੇ। ਇਹ ਬਿਲਕੁਲ
ਹਾਂ, ਪਿੰਡ ਵੀ ਆਪਾਂ ਗੁਰਾਇਆਂ 'ਚ ਹੀ ਆ ਗਿਆ। ਇੱਕ ਤਾਂ ਮੈਂ ਦਿਖਾਲਦਾ ਸੀ ਲਾਈਵ ਦੇ ਵਿੱਚ, ਮੈਂ ਕਿਹਾ ਪਿੰਡ ਵੀ ਆਪਣਾ ਗੁਰਾਇਆਂ 'ਚ ਹੀ ਆ ਗਿਆ ਸਾਰਾ, ਠੀਕ ਆ।
ਠੀਕ ਹੈ।
ਹਲੇ ਲੋਕ ਖਾ ਪੀ ਰਹੇ ਆ ਨਾ ਜੀ। ਹੁਣ ਪਿੰਡ ਜਾ ਕੇ ਦੇਖਦੇ ਆ, ਪਿੰਡ ਵੀ ਹਲੇ ਗੁਰਪੁਰਬ ਸਾਹਿਬ ਦੀ ਮਹਾਰਾਜ ਦੀ ਤਿਆਰੀ ਚੱਲਦੀ ਹੋਣੀ ਆ, ਠੀਕ ਹੈ ਜੀ। ਤੇ ਲਾਈਵ ਹੋ ਜਾਣਾ ਆਪਣਾ ਵੱਡਾ, ਠੀਕ ਹੈ ਜੀ। ਅੱਜ ਨੈੱਟ ਵੀ ਸਾਰਾ ਉੜ ਗਿਆ ਵੀਰੋ, ਠੀਕ ਹੈ ਜੀ। ਚਲੋ ਕੋਈ ਨਹੀਂ, ਅੱਜ ਨੈੱਟ ਵੀ ਸਾਰਾ ਹੀ ਉੜ ਗਿਆ, ਤਾਂ ਕਰਕੇ ਚੱਕਰ ਜਿਹਾ ਪੈਣਾ ਹੁਣ ਰਾਤ ਨੂੰ, ਠੀਕ ਹੈ ਜੀ। ਕਿਉਂਕਿ ਸਲਾਂਸਰ ਵਾਲੇ ਵੀਰ ਬਹੁਤ ਜਿੱਦਾਂ ਕਰਦੇ ਆ ਸਲਾਂਸਰ ਜੀ, ਉੱਦਾਂ ਤੇਰੇ ਹਿਸਾਬ ਨਾਲ ਕਿੱਦਾਂ ਵਧੀਆ ਨਹੀਂ ਚੀਜ਼ ਇਹ ਆਹ ਸਲਾਂਸਰ ਵਾਲਾ ਕੰਮ, ਸਲਾਂਸਰ ਵਧੀਆ ਨਹੀਂ ਯਾਰ, ਇਹ ਗਲਤ ਆ, ਲੋਕ ਡਰ ਜਾਂਦੇ ਆ ਯਾਰ, ਬਹੁਤ ਜ਼ਿਆਦਾ ਗਲਤ ਆ ਜੀ।
ਕੀ ਹੈ? ਇਹ ਨਹੀਂ
ਫਿਰ ਪਟਾਕੇ ਮਾਰਨ ਯਾਰ, ਕੋਈ ਵੀ ਗੌਰਮੈਂਟ ਨੇ ਚੀਜ਼ ਬਣਾਈ ਆ ਨਾ ਜੀ, ਤੁਸੀਂ ਸਾਧਨ ਤੇ ਨਿਕਲਦੇ ਹੋ ਸੇਫਟੀ ਵਾਸਤੇ ਆ,
ਆਹੋ, ਸਹੀ ਆ।
ਠੀਕ ਆ, ਪਰ ਆਪਣੇ ਲੋਕ ਸਮਝਦੇ ਨਹੀਂ। ਹੈਲਮਟ ਨਹੀਂ ਲੋਕ ਲੈਂਦੇ, ਹੈਲਮਟ ਵੀ ਸੇਫਟੀ ਵਾਸਤੇ ਆ, ਹਨਾ। ਤੁਸੀਂ ਅੱਛਾ ਚੱਲ ਆਪਣੇ ਚੱਲਦਾ ਜੀ, ਠੀਕ ਆ, ਪਰ ਬਾਹਰ ਵੀਰੋ ਬੂਟਾਂ ਤੋਂ ਬਿਨਾਂ ਤੁਸੀਂ ਕੋਈ ਬਾਈਕ ਜਾਂ ਵਗੈਰਾ ਨਹੀਂ ਚਲਾ ਸਕਦਾ ਜੀ। ਤੂੰ ਤੇਰੇ ਗੋਡਿਆਂ ਤੇ ਵੀ ਉਹ ਹੋਣੀ ਚਾਹੀਦੇ ਕਵਰ, ਜੇ ਕੂਹਣੀਆਂ ਤੇ ਵੀ ਕਵਰ ਹੋਣੇ ਚਾਹੀਦੇ ਆ, ਫੋਲੋ ਕਰਨੇ ਪੈਂਦੇ।
ਬਾਹਰ ਵਧੀਆ ਯਾਰ। ਹਾਂ, ਉਧਰ ਕਰਨੇ ਪੈਣੇ ਫੋਲੋ।
ਇੱਥੇ ਪਤਾ ਕਿਸੇ ਨੇ ਕਹਿਣਾ ਨਹੀਂ ਕੁਛ,
ਹਾਂ ਹਾਂ, ਉੱਧਰ ਨਹੀਂ ਹੋਆ
ਠੀਕ ਆ।
ਇੰਡੀਆ 'ਚ ਸਭ ਕੁਝ ਚੱਲਦਾ।
ਇੰਡੀਆ ਸਭ ਕੁਝ ਚੱਲਦਾ, ਉਹੀ ਤਾਂ ਗੱਲ ਆ, ਉਹੀ ਤਾਂ ਗੱਲ ਆ ਯਾਰ। ਪੁਲਿਸ ਦੀ ਵੀ ਨਹੀਂ ਲੋਕ ਸੁਣਦੇ ਜੀ। ਤੁਸੀਂ ਯਾਰ ਪੁਲਿਸ ਸੇਫਟੀ ਲਈ ਕਹਿੰਦੀ ਆ,
ਸੇਫਟੀ ਨਹੀਂ ਕਹਿੰਦੀ ਯਾਰ,
ਸੇਫਟੀ ਲਈ ਕਹਿੰਦੀ ਆ, ਉਹ ਉੱਦਾਂ ਤਾਂ ਕਹਿੰਦੀ ਨਹੀਂ, ਠੀਕ ਆ।
ਲੋਕ ਕਰਦੇ ਆ ਆਪਣੀ ਸੇਫਟੀ।
ਆਪਣੀ ਸੇਫਟੀ ਲਈ ਕਰਦੇ ਆ, ਜੇ ਚਲਾਨ ਤੁਹਾਡਾ ਕੋਈ ਕੱਟਦੇ ਵੀ ਉਹ ਆਪਣੀ ਸੇਫਟੀ ਤੇ ਕੱਟਦੇ ਸੀ ਜੀ, ਠੀਕ ਆ। ਕਈ ਵਾਰੀ ਆਪਾਂ ਉੱਦਾਂ ਹੋ ਜੀਦਾ,
ਹੁਣ ਦੇਖਦੇ ਵੀ ਉਹਨੇ ਆਪਣਾ ਕਹਿੰਦਾ ਨਾਲ ਕਰ ਪਰਮਿਸ਼ਨ ਲੈ ਜਾਂਦੇ ਇਹਨੂੰ ਇਹ
ਆਪਣਾ ਫਾਇਦਾ ਵੀਰ ਆਪਣਾ। ਹਾਂ, ਨੁਕਸਾਨ ਨਹੀਂ ਹੈਗਾ, ਸਹੀ ਗੱਲ ਆ। ਹੁਣ ਜਾ ਰਹੇ ਆ ਵੀਰੋ ਪਿੰਡ ਨੂੰ, ਵਲੌਗ ਹੋਈ ਜਾਂਦਾ ਵੱਡਾ, ਕੋਈ ਚੱਕਰ ਨਹੀਂ। ਮੈਂ ਕਿਹਾ ਚਲੋ ਪਿੰਡੇ ਜਾ ਕੇ, ਅੱਡੇ ਤੇ ਜਾ ਕੇ ਖਤਮ ਕਰਦੇ ਆ। ਤੇ ਹਾਂ, ਤੇ ਬਾਕੀ ਗੱਲਬਾਤ ਇੱਦਾਂ ਹੀ ਆ, ਠੀਕ ਹੈ ਜੀ। ਪੂਰੇ ਹੁਣ ਤੁਹਾਨੂੰ ਪੂਰੇ ਤਿੰਨ ਗੁਰਪੁਰਬ ਵੀਰੋ ਦਿਖਾਲਾਂਗੇ ਲਾਈਵ, ਠੀਕ ਹੈ ਜੀ। ਤੇ ਲਾਈਵ ਤੇ ਬਣੇ ਰਹੋ। ਜੇ ਕੋਈ ਗਲਤੀ ਭੁੱਲ ਹੁੰਦੀ ਹੁੰਦੀ ਆ, ਮਾਫ ਕਰਿਓ, ਠੀਕ ਹੈ ਜੀ। ਬੋਲਣ ਦੇ ਵਿੱਚ ਕਹਿ ਦਈਏ, ਹਾਲੇ ਨਵਾਂ ਨਵਾਂ YouTube ਤਿਆਰ ਸਟਾਰਟ ਕੀਤਾ ਵੀਰੋ ਕਰੀਅਰ, ਠੀਕ ਹੈ ਜੀ। ਬਾਹਲਾ ਪਤਾ ਨਹੀਂ ਆਪਾਂ ਨੂੰ, ਠੀਕ ਹੈ ਜੀ। ਤੇ ਇੱਦਾਂ ਹੀ ਲਾਈਵ ਹੋਈਦਾ ਆਪਾਂ, ਠੀਕ ਹੈ ਜੀ। ਕਿਉਂਕਿ ਚਾਰ ਤੁਸੀਂ ਮੇਰੇ ਭਰਾ ਆ, ਠੀਕ ਹੈ ਜੀ, ਸਾਡੇ ਨਾਲ ਗੱਲਬਾਤ ਕਰ ਲਈਦੀ ਆ ਉਹ, ਠੀਕ ਹੈ ਜੀ। ਬਾਕੀ ਤਾਂ ਸਾਡੇ ਸਾਹਮਣੇ ਹੀ ਆ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬੋਰਿੰਗ ਜਿਹਾ ਫੇਰ ਹੋ ਜਾਂਦਾ ਕੰਮ, ਫੇਰ ਉਹ ਵਧੀਆ ਨਹੀਂ ਲੱਗਦਾ ਨਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। share ਕਰ ਦਿਓ ਮੇਰਾ ਭਰਾ, ਠੀਕ ਹੈ ਜੀ। ਤੁਹਾਡਾ ਆਪਣਾ PB 08 YouTube channel ਆ, ਠੀਕ ਹੈ ਜੀ। ਤੁਸੀਂ ਸਪੋਰਟ ਕਰਨੀ ਆਪਣੇ ਚੈਨਲ ਨੂੰ, ਠੀਕ ਹੈ ਜੀ। ਤੁਹਾਤੋਂ ਬਿਨਾਂ ਜੀ ਕੱਖ ਨਹੀਂ ਹੈਗੇ ਆਪਾਂ, ਠੀਕ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।